ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਇਆ ਸੀਗਾ ਮੈਸੀ ਏਜੰਸੀ, ਮਗਰਾੜ ਫਿੱਟ ਕਰੀਏ ਆਪਣੇ ਮੈਸੀ ਦੇ। ਉਹ ਆ ਗਏ ਨਵੇਂ ਮਗਰਾੜ। ਐ ਡੱਬੇ 'ਚ ਪੈਕ ਆਉਂਦੇ ਆ ਮਗਰਾੜ। ਹਾਂਜੀ, ਅੱਜ ਆਪਾਂ ਆਏ ਸੀਗੇ ਆਪਣਾ ਲੈਣ। ਹਾਂਜੀ, ਅੱਜ ਆਏ ਸੀਗੇ ਮੈਂ ਆਪਣੇ ਗ੍ਰੈਮੇ ਦਾ ਆਪਣਾ ਬੇਲਾਂ ਵੱਢਣ ਵਾਲਾ ਲੈਣ, ਤੇ ਇਹਦੇ ਨਾ ਸਰਵਿਸ ਸੁਰਵਿਸ ਜੀ ਕਰਵਾਉਣੀ ਸੀਗੀ, ਸੈੱਟ ਸੁੱਟ ਜਿਹਾ ਕਰਾਉਣ ਵਾਲਾ ਸੀਗਾ। ਤੇ ਟਰੈਕਟਰ ਆਉਂਦਾ ਆਪਣਾ ਮਗਰ ਬੰਦਾ ਲਈ, ਤੇ ਕੱਲ ਨੂੰ ਫਿਰ ਬੇਲਾਂ ਵੱਢਣੀਆਂ ਨੇ, ਤੇ ਫਿਰ ਦੇਖਦੇ ਹਾਂ। ਉਹ ਆ ਗਿਆ ਬੰਦਾ ਆਪਣਾ, ਆ ਗਿਆ ਜੌਂਡੀਅਰ ਆਪਣਾ ਲੈਣ। ਇੱਕ ਅੱਜ ਵੇਟ ਵੂਟ ਲਾਇਆ ਟਰੈਕਟਰ ਦੇ ਸਾਰੇ, ਕਿਉਂਕਿ ਦਸ ਪਲੇਟਾਂ ਲਾਉਣੀਆਂ ਪੈਂਦੀਆਂ ਨੇ, ਘੱਟ ਨਾਲ ਫਿਰ ਉਹ ਉੱਠਣ ਲੱਗ ਜਾਂਦਾ ਉਹਨੂੰ। ਐਂ ਲੈ ਕੇ ਅੱਗੇ ਲੈ ਜਾ, ਫੇਰ ਬੈਕ ਕਰੀ।
ਦੇਖੀ ਬਚਾ ਕੇ ਹੱਥ ਪਰੇ ਰੱਖ।
ਮਾੜਾ ਮਗਰ ਕਰ ਦੇ ਸਰ।
ਹੌਲੀ ਹੌਲੀ ਕਰੀ ਬਾਈ।
ਚਲਾਉਣ ਦੇ ਮਗਰ ਨੂੰ। ਚੱਲ ਟਾਪ ਲਿੰਕ ਪਾ ਲਾ ਪਹਿਲਾਂ।
ਵੀਰੇ ਆਪ ਪਾਸਾ ਵੀ ਕੱਢ ਕੇ ਦੇ ਦਿਓ ਮੈਨੂੰ ਹੱਥ ਪੈਨ ਦਾ।
ਆ ਜਮਾਂ ਹੀ ਹੌਲੀ ਹੌਲੀ ਆਈ, ਠੀਕ ਹੈ ਨਾ, ਝਟਕਾ ਨਾ ਪਵੇ।
ਕਰੋ।
ਕ੍ਰਾਸ ਤਾਂ ਆਪਣਾ ਖੂਹ ਤੇ ਹੀ ਆ। ਐ ਮੋੜ ਕੇ ਬੈਕ ਕਰ ਲਾ। ਬਸ ਕਰ, ਬਸ ਕਰ, ਬੈਕ ਕਰ ਲਾ ਉਧਰ। ਲੱਗੇ ਹੋਇਆ ਮਸ਼ੀਨ ਨੂੰ ਤੇ ਕੱਲ ਕਰਤੇ ਸਾਰੇ ਫਿੱਟ, ਐਨ ਪੂਰੇ ਨੜ ਨੁੜ ਪਾ ਤੇ। ਤੇ ਆ ਨਾਲ ਨਾਲ ਥੋੜਾ ਜਿਹਾ ਪਟੇ ਜੇ ਖਰਾਬ ਹੋ ਗਏ ਸੀ, ਇਹ ਨਵੇਂ ਲਾਤੇ ਆ ਵੀ ਦਾਗ ਨਾ ਪਵੇ ਉਹਨਾਂ ਤੇ ਪਟਿਆਂ ਤੇ। ਦੇਖ ਲਓ ਇੰਨੀ ਤਰੇਲ ਪੈਂਦੀ ਆ ਕਿ ਸ਼ੈੱਡ ਦੇ ਅੰਦਰ ਤੱਕ ਵੀ ਸਾਰੇ ਗਿੱਲੇ ਕਰੇ ਪਏ ਆ ਹਵਾ ਦੇ ਨਾਲ, ਹਨਾ। ਤੇ ਇੱਕ ਆਹ ਪਟਾ ਨਵਾਂ ਬਣਵਾਉਣਾ ਪੈਣਾ, ਇਹ ਖਰਾਬ ਹੋ ਗਿਆ, ਇਹ ਹੁਣ ਨਵਾਂ ਬਣਵਾਵਾਂਗੇ। ਪੈਂਤੀ ਐਮ ਐਮ ਦਾ ਇਹ, ਇੱਥੇ ਇੱਕ ਨੰਬਰ ਨਿਕਲਦਾ, ਉਹ ਬੈਲਟ ਤੇ ਨਿਕਲਦੀ ਆ ਗੋਲੀ, ਜਮਾਂ ਹੀ ਬਰੀਕ ਛਰਲਾ। ਇਹ ਪੈਂਤੀ ਐਮ ਐਮ ਦਾ, ਆਹ ਪੰਤਾਲੀ ਦਾ, ਉਦੋਂ ਅੱਗੇ ਪੈਂਦਾ ਪਚਵੰਜਾ ਦਾ, ਉਦੋਂ ਅੱਗੇ ਓਵਰ ਸਾਈਜ਼। ਯਾਰ ਉਹੀ ਲੱਭ ਲੈਣੇ ਸੀ ਆਪਣੇ ਪਟੇ। ਤੇ ਇਹ ਹੈਗੇ ਇਹਦੇ ਮੀਟਰ, ਸੁੱਚਾਂ ਚੱਲਦੀਆਂ ਇਹਨਾਂ ਤੋਂ। ਤੇ ਇਹ ਹੈਗਾ ਗੋਲੀ ਵਾਲਾ ਪਟਾ ਆਪਣਾ ਇੱਥੇ ਪੈਂਦਾ। ਤੇ ਇੱਥੇ ਚੱਲਦਾ ਵਾ ਛਾਂਟੀ ਕਰਨ ਨੂੰ ਵੀ ਕਾਟ ਬਾਟ ਕੱਢਣੀ ਆ ਜਿਹੜੀ ਵੀ ਆਪਾਂ, ਕੋਈ ਵੀ ਕਾਟ ਬਾਟ ਆ, ਕੋਈ ਮੈਕਸਿੰਗ ਆ ਗਈ ਆਲੂ ਦੀ ਜਾਂ ਰਲਿਆ ਮਲਿਆ ਜਾਂ ਕੋਈ ਗੰਦਾ ਗਲਿਆ ਸੜਿਆ ਮਿੱਟੀ ਦਾ ਰੋੜਾ ਆ ਗਿਆ, ਉਹ ਇੱਥੇ ਕੱਢ ਕੇ ਬੁੜੀਆਂ ਨਾਲ ਖੜਦੀਆਂ, ਤਿੰਨ ਜਾਣੇ ਇੱਧਰ ਤਿੰਨ ਜਾਣੇ ਉੱਧਰ। ਤੇ ਇੱਥੋਂ ਕੱਢ ਕੇ ਇਹਦੇ ਵਿੱਚ ਪਾਈ ਜਾਣਾ, ਉਹ ਬੈਲਟ ਤੇ ਆਈ ਜਾਣਾ, ਉਹ ਬੈਲਟ ਤੇ ਆ ਕੇ ਇਹ ਤੇ ਡਿੱਗ ਪੈਣਾ ਆਲੂ। ਇਹ ਤੇ ਡਿੱਗਣ ਤੋਂ ਬਾਅਦ ਬੋਰੀ 'ਚ ਪੈ ਜਾਣਾ, ਬੋਰੀ ਤੋਂ ਬਾਅਦ ਆਪਾਂ ਖੇਤ 'ਚ ਸੁੱਟ ਦੇਣਾ। ਖੇਤ 'ਚ ਸਿੱਟਣ ਤੋਂ ਬਾਅਦ ਫਿਰ ਆਪਾਂ ਉਹਦੀ ਬਾਅਦ 'ਚੋਂ ਛਾਂਟੀ ਫੇਰ ਕਰ ਦੇਣੀ ਆ ਗ੍ਰੇਡਿੰਗ। ਤੇ ਇਦਾਂ ਚੱਲਦਾ ਵਾ। ਤੇ ਇੱਥੇ ਆਲੂ ਪਾਈ ਜਾਣਾ ਰਹਿੰਦਾ। ਜੇ ਤਾਂ ਖੇਤ 'ਚ ਸਿੱਧੀ ਪਟਾਈ ਚੱਲਦੀ ਆ ਤਾਂ ਸਿੱਧੀ ਟਰਾਲੀ ਬੈਗ ਲਾ ਲਈਦੀ ਆ, ਨਹੀਂ ਆਪਣਾ ਬੋਰੀਆਂ ਦੇ ਨਾਲ ਪਾਈ ਜਾਂਦੇ ਆ। ਇੱਥੇ ਪਟਾਈ ਚੱਲਣੀ ਆ ਤੇ ਚੱਲੀ ਜਾਂਦਾ ਸਾਰਾ ਕੰਮ। ਤੇ ਰਾਤ ਆਪਾਂ ਲੈ ਆਏ ਸੀਗੇ ਬਿੱਲ ਵੱਢਣ ਵਾਲਾ, ਤੇ ਚਲਾ ਕੇ ਦੇਖ ਲਿਆ ਹੁਣ। ਠੀਕ ਹੈ,
ਹਾਂ, ਇਹ ਗੀਅਰ ਬਾਕਸ ਹੀਲਾ ਹੀ ਚਾਹ ਦੇ ਤੇ ਲੈ।
ਚਲਾ ਤਾ।
ਥੋੜੀ ਥੱਲੇ ਥੱਲੇ ਰੱਖ। ਇਹ ਦੇਖੋ, ਆਹ ਹਵਾ ਇੰਨੀ ਬਣਾਉਂਦਾ, ਹਵਾ ਦੇ ਨਾਲ ਵੇਲ ਉੱਚੀ ਚੱਕ ਦਿੰਦਾ। ਹੋਰ ਆ ਮਾੜਾ ਜਿਹਾ ਨਾ ਇਹਦਾ ਟਾਪਾ ਖੋਲ ਕੇ ਦੇਖ ਵੀ ਨਾਲ ਲੱਗਦਾ ਵਾ ਕਿਸੇ ਪਾਸੇ।
चलत के छै की?
ਉਹ ਨਹੀਂ, ਆ ਖੋਲ ਕੇ ਦੇਖ ਸਾਧ ਇੱਧਰਲਾ ਟਾਪਾ ਜਿਹਾ ਮਾੜਾ ਵੀ ਕਿਤੇ ਨਾਲ ਤਾਂ ਨਹੀਂ ਲੱਗਦਾ।
नहि, नाट नहि लागै छै, नाट लागै छै।
ਆ ਫੇ ਖੜਕਾ ਕਾਹਤੋਂ ਹੋਇਆ?
खड़का एने छै राम, जब बन होइ छै ने खड़का सब एने।
ਖੜਕਾ ਨਹੀਂ, ਜਦੋਂ ਚੱਲਿਆ ਉਦੋਂ ਵੀ ਤੇਰਾ ਖੜਕਾ ਹੋਇਆ।
हाँ, चलाबो तखन आवाज करै छै।
ਦੇਖ ਲੈਣਾ ਸੀ ਕਿ ਠੀਕ ਆ।
नहि, ठीक छै, एने छै बहुत गियर बस हल्का से ठीक है।
ਉਹ ਕੁਛ ਨਹੀਂ ਹੁੰਦਾ ਉਹਨੂੰ, ਨਟ ਉਹਦੇ ਟਾਈਟ ਕਰ ਲਾ ਬਸ ਜੇ ਬਾਹਲੀ ਗੱਲ।
पीटीओ कर हाई नीचा आगू होइ छै की?
ਹੌਲੇ ਹੌਲੀ ਗੇਅਰ ਤੇ ਚਲਾਉਣਾ ਪੰਜ ਸੌ ਚਾਲੀ ਵਾਲੇ ਤੇ।
हौड़ी पाँच सौ चालीस लागै छै।
ਹਾਂ,
पाँच सौ चालीस आगू ई जे छै ओ मतलब तेज भए गेलै।
एक तेज होता है, एक ਹੌਲੀ होता है।
तेज आगू छै की?
ਹਾਂ, ਬਸ ਪਿੱਛੇ ਨੂੰ ਰੱਖੇਗਾ ਨਾ, ਬਸ ਪਿੱਛੇ ਨੂੰ ਰੱਖ।
ठीक छै। हाँ, आगू आगू फिर लोड मने पाछू लोड नहीं मने।
ਨਹੀਂ, ਹਾਂ, ਬਸ ਉੱਥੇ ਹੀ ਚਲਾਉਣਾ। ਹੁਣ ਉੱਥੇ ਦੇਖ ਕੇ ਆਈਏ ਆਪਾਂ ਚੱਲ ਕੇ। ਓਏ ਆਪਣੇ ਉਹ ਪਟੇ ਕਿੱਥੇ ਆ ਯਾਰ ਆਲੂ ਛਾਂਟਣ ਵਾਲੀ ਮਸ਼ੀਨ ਦੇ, ਜਿਹੜੇ ਆਲੂ ਜਿਹਦੇ ਨੀਚੇ ਲੱਭਿਆ ਤਾਂ ਹੈ ਨਹੀਂ ਕੋਈ।
नीचा नीचा।
ਧੁੰਦ ਬਹੁਤ ਹੀ ਜ਼ਿਆਦਾ ਪਈ ਹੋਈ ਆ। ਗੱਡੀ ਦਾ ਸੱਤਿਆਨਾਸ਼ ਮਾਰਿਆ ਪਿਆ ਬਾਈ ਉਹ ਮੇਰੇ ਉਹ, ਕਿਉਂਕਿ ਠੰਡ ਹੁੰਦੀ ਆ, ਉਹ ਦੂਜੀ ਚ ਹੀਟ ਨਹੀਂ ਚਾਲੂ ਕਰਵਾਈ, ਤਾਂ ਕਰਕੇ ਫਿਰ ਇਹੀ ਲੱਗੀ ਦੀ ਆ, ਕਿਉਂਕਿ ਉਹਦੇ ਸ਼ੀਸ਼ੇ ਥੱਲੇ ਰੱਖਣੇ ਪੈਂਦੇ ਆ ਤੇ ਉਹ ਜਾਮ ਹੋ ਜਾਂਦਾ। ਸਪਰੇਅ ਦਾ ਜ਼ੋਰ ਚੱਲਦਾ ਪੂਰਾ ਅੱਜ ਵੀ, ਤੇਰਾਂ ਜ਼ੀਰੋ ਪੰਤਾਲੀ ਚੱਲਦੀ। ਅੱਜ ਫੇਰ ਸਪਰੇਅ ਤੇ ਸ਼ੁਰੂ ਕਰਿਆ, ਸਪਰੇਅ ਕਰ ਦਈਏ ਜਿਹੜਾ ਐਲ ਆਰ ਆ ਐਂਟਰਾਕੋਲ ਕਰ ਦਿੰਦੇ, ਨਾਲ ਤੇਰਾਂ ਜ਼ੀਰੋ ਪੰਤਾਲੀ ਪਾ ਰਹੇ ਆ। ਚਲੋ ਚੱਲ ਜੂ, ਇੰਨਾ ਕੁ ਟਾਈਮ ਖੜਾ ਰਹੂਗਾ।